ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਹਰਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel ਦਾ ਪੰਜਾਬੀ ਸਟਾਈਲ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ Aloo Methi ਦੀ ਸਬਜ਼ੀ। ਇਹਦੇ ਲਈ ਜਿਹੜੇ ਮੇਥੇ ਨੇ ਮੈਂ ਪਹਿਲਾਂ ਅੱਛੀ ਤਰ੍ਹਾਂ ਉਹਨਾਂ ਨੂੰ ਡੁੰਗ ਲਿਆ ਏ ਤੇ ਵਾਸ਼ ਕਰ ਲਿਆ ਏ। ਠੀਕ ਹੈ, ਵਾਸ਼ ਪਹਿਲਾਂ ਹੀ ਕਰ ਲਿਆ ਏ, ਕਿਉਂਕਿ ਨਾ ਕੱਟਣ ਤੋਂ ਬਾਅਦ ਵਾਸ਼ ਕਰਨੇ ਮੈਨੂੰ ਥੋੜ੍ਹੇ ਜਿਹੇ ਔਖੇ ਲੱਗਦੇ ਨੇ। ਤੇ ਇਹਦੀਆਂ ਡੰਡੀਆਂ ਦੇਖੋ ਆਪਾਂ ਇੰਨੀਆਂ ਇੰਨੀਆਂ ਰੱਖਣੀਆਂ ਨੇ, ਬਿਲਕੁਲ ਇਹਨਾਂ ਦੇ ਜਿਹੜੇ ਇਕੱਲੇ ਪੱਤੇ ਆਪਾਂ ਉਹ ਨਹੀਂ ਡੁੰਗਣੇਗੇ, ਨਾਲ ਥੋੜ੍ਹੀ ਥੋੜ੍ਹੀ ਡੰਡੀ ਹੈ ਜਿਹੜੀ ਉਹ ਰੱਖ ਲਿਓ, ਕਿਉਂਕਿ ਸਬਜ਼ੀ ਦੇ ਵਿੱਚ ਫੇਰ ਹੀ ਟੇਸਟ ਜਿਹੜਾ ਹੈਗਾ ਏ ਆਊਗਾ ਆਪਾਂ ਨੂੰ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਨੂੰ ਬਰੀਕ ਰਫਲੀ ਕੱਟ ਲਾਂਗੇ। ਕੋਈ ਜ਼ਿਆਦਾ ਆਪਾਂ ਨੂੰ ਇਹਨੂੰ ਵੀ ਜ਼ਿਆਦਾ ਬਰੀਕ ਕੱਟਣਾ, ਰਫਲੀ ਜਿਹਾ ਕੱਟ ਲਿਆ, ਤੁਸੀਂ ਦੇਖ ਸਕਦੇ ਹੋ। ਹੁਣ ਜਿਹੜੇ ਵੀ ਆਪਾਂ ਕੋਈ ਕੜਾਈ ਜਾਂ ਪੈਨ ਜਿਹ 'ਚ ਵੀ ਤੁਸੀਂ ਸਬਜ਼ੀ ਬਣਾਉਣੀ, ਉਹ 'ਚ ਮੈਂ ਇੱਕ ਚਮਚ ਘਿਓ ਦਾ ਲਿਆ ਏ। ਜ਼ਿਆਦਾ ਘਿਓ ਨਹੀਂ ਲੈਣਾ, ਸਿਰਫ ਇੱਕ ਚਮਚ ਲਿਆ, ਤੁਸੀਂ ਦੇਖ ਹੀ ਸਕਦੇ ਹੋ। ਅਤੇ ਇਹਦੇ ਵਿੱਚ ਜਿਹੜੇ ਕੱਟੇ ਹੋਏ ਮੇਥੇ ਨੇ ਉਹ ਆਪਾਂ ਕਰ ਦਾਂਗੇ ਐਡ। ਠੀਕ ਹੈ ਜੀ, ਇਹਦੇ ਨਾਲ ਕੀ ਹੋਊਗਾ ਵੀ ਇੱਕ ਤਾਂ ਕੇਅਰ ਜਿਹੜੀ ਮੇਥੀ ਦੀ ਸਬਜ਼ੀ ਹੈ ਨਾ, Aloo Methi ਦੀ ਸਬਜ਼ੀ ਆ, ਇਹ ਥੋੜ੍ਹੀ ਜਿਹੀ ਕੜੱਤਣ ਦੇ ਵਿੱਚ ਬਣਦੀ ਹੈ ਅਤੇ ਸਬਜ਼ੀ ਕੌੜੀ ਵੀ ਨਹੀਂ ਬਣੂਗੀ ਅਤੇ ਜਿਹੜਾ ਟੇਸਟ ਆ ਸਬਜ਼ੀ ਦਾ ਦੁੱਗਣਾ ਬਣੂਗਾ ਜੇ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਇੱਕ ਵਾਰ ਮੇਥਿਆਂ ਨੂੰ ਜਾਂ ਮੇਥੀ ਨੂੰ ਜਿਹਦੀ ਤੁਸੀਂ ਸਬਜ਼ੀ ਬਣਾ ਰਹੇ ਹੋ ਉਹਨੂੰ ਇੱਕ ਵਾਰ ਘਿਓ ਦੇ ਵਿੱਚ ਭੁੰਨ ਲਓਗੇ। ਬਸ ਆਪਾਂ ਘੜੀ ਵੱਲ ਦੇਖ ਕੇ ਸਿਰਫ ਇੱਕ ਮਿੰਟ ਲਈ ਇਹਨੂੰ ਭੁੰਨਣਾ ਹੈਗਾ ਇਸ ਤਰ੍ਹਾਂ ਇੱਕ ਚਮਚ ਘਿਓ ਦਾ ਪਾ ਕੇ ਉਹਦੇ ਵਿੱਚ। ਅਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਹਰ। ਠੀਕ ਹੈ ਜੀ, ਅਤੇ ਉਸੇ ਭਾਂਡੇ ਦੇ ਵਿੱਚ ਮੈਂ ਜਿਹਦੇ ਵਿੱਚ ਤੁਸੀਂ ਆਪਣਾ ਮਤਲਬ ਸਬਜ਼ੀ ਵਗੈਰਾ ਬਣਾਉਂਦੇ ਹੋ ਉਹ ਵਾਲਾ ਆਇਲ ਜਾਂ ਘਿਓ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ, ਕੁਕਿੰਗ ਆਇਲ ਤੁਹਾਡਾ ਤੁਸੀਂ ਲੈ ਲਓ। ਠੀਕ ਹੈ, ਅਤੇ ਉਹਦੇ ਵਿੱਚ ਆਪਾਂ ਨੇ ਬਰੀਕ ਕੱਟੇ ਹੋਏ ਦੋ ਮੈਂ ਪਿਆਜ਼ ਐਡ ਕਰਤੇ ਨੇ। ਇਹਦੇ ਵਿੱਚ ਜੀਰਾ ਵਗੈਰਾ ਪਾਉਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਠੀਕ ਹੈ, ਅਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਗੋਲਡਨ ਹੋਣ ਤੱਕ ਪਕਾਵਾਂਗੇ। ਅਤੇ ਨਾਲ ਮੈਂ ਲਸਣ ਅਤੇ ਅਦਰਕ ਦਾ ਜਿਹੜਾ ਪੇਸਟ ਮੈਂ ਮਤਲਬ ਪੀਸ ਕੇ ਰੱਖਿਆ ਸੀ ਉਹ ਇੱਕ ਚਮਚ ਆ ਜਿਹੜਾ ਐਡ ਕਰ ਲਿਆ। ਇਹਦੇ ਨਾਲ ਵੀ ਜਿਹੜਾ ਟੇਸਟ ਆ ਇਹਦਾ ਬਹੁਤ ਵਧੀਆ ਬਣ ਜਾਣਾ ਹੈ। ਇਹ ਸਬਜ਼ੀ ਹੈਲਦੀ ਇਹ ਤਾਂ ਹੁੰਦੀ ਹੁੰਦੀ ਆਪਾਂ ਨੂੰ ਪਤਾ ਹੀ ਹੈ, ਪਰ ਟੇਸਟੀ ਬਹੁਤ ਜ਼ਿਆਦਾ ਬਣਦੀ ਹੈ ਸਬਜ਼ੀ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖੋ, ਬਹੁਤ ਟੇਸਟੀ ਬਣਦੀ ਹੈ ਵਾਲੀ ਸਬਜ਼ੀ। ਅਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਮਸਾਲੇ ਐਡ। ਜ਼ਿਆਦਾ ਨਹੀਂ ਪਕਾਉਣਾ ਆਪਾਂ ਨੇ, ਬਸ ਇਹਨੂੰ ਬਰਾਊਨ ਜਿਹਾ ਹੀ ਕਰਨਾ ਹੈ। ਅਤੇ ਹੁਣ ਆਪਾਂ ਨਮਕ, ਮਿਰਚ ਅਤੇ ਥੋੜ੍ਹਾ ਜਿਹਾ ਮੈਂ ਪਾਇਆ ਇਹਦੇ ਵਿੱਚ ਧਨੀਆ ਪਾਊਡਰ ਅਤੇ ਹਲਦੀ, ਬਸ ਇਹ ਮਸਾਲੇ ਐਡ ਕਰਨੇ ਆ ਆਪਣੇ ਟੇਸਟ ਦੇ ਅਕੋਰਡਿੰਗ। ਜ਼ਿਆਦਾ ਇਹਦੇ ਵਿੱਚ ਮਸਾਲੇ ਕੋਈ ਐਡ ਕਰਨ ਦੀ ਜ਼ਰੂਰਤ ਹੁੰਦੀ ਨਹੀਂ, ਕਿਉਂਕਿ ਆਪਣੇ ਆਪ ਦੇ ਵਿੱਚ ਹੀ ਸਬਜ਼ੀ ਜਿਹੜੀ ਹੈ ਬਹੁਤ ਵਧੀਆ ਬਣ ਕੇ ਰੈਡੀ ਹੁੰਦੀ ਹੈ। ਮਸਾਲੇ ਜਿਹੜੇ ਆਪਾਂ ਅੱਛੀ ਤਰ੍ਹਾਂ ਕਰ ਲਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਹੁਣ ਇਹਦੇ ਵਿੱਚ ਮੈਂ ਇੱਕ ਛੋਟਾ ਜਿਹਾ ਟਮਾਟਰ ਸੀਗਾ ਉਹਨੂੰ ਕੱਦੂਕਸ਼ ਕਰਕੇ ਐਡ ਕੀਤਾ। ਇਹ ਬਿਲਕੁਲ ਹੀ ਆਪਸ਼ਨਲ ਆ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਟਮਾਟਰ ਪਾਓ, ਨਹੀਂ ਪਾਉਣਾ ਚਾਹੁੰਦੇ ਤਾਂ ਕੋਈ ਜ਼ਰੂਰਤ ਵੀ ਨਹੀਂ ਹੈਗੀ ਇਹਦੇ ਵਿੱਚ ਪਾਉਣ ਦੀ। ਠੀਕ ਹੈ, ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਮਸਾਲੇ ਨੂੰ ਜਿਹੜਾ ਹੈ ਅੱਛੇ ਤਰੀਕੇ ਦੇ ਨਾਲ ਪਕਾ ਲਵਾਂਗੇ।
ਠੀਕ ਹੈ ਜੀ, ਮਸਾਲਾ ਆਪਣਾ ਬਸ ਪੱਕ ਜੂਗਾ। ਇਹ ਸਬਜ਼ੀ ਜਿਹੜੀ ਹੈ ਬਣ ਕੇ ਬਹੁਤ ਜਲਦੀ ਰੈਡੀ ਹੁੰਦੀ ਹੈ, ਤਿੰਨ ਤੋਂ ਚਾਰ ਮਿੰਟ ਦੇ ਵਿੱਚ ਸਬਜ਼ੀ ਬਣ ਕੇ ਆਪਣੀ ਰੈਡੀ ਹੋ ਜਾਂਦੀ ਆ। ਹੁਣ ਮੈਂ ਇੱਥੇ ਲੈ ਲਏ ਨੇ ਆਲੂ, ਮੈਂ ਦੋ ਆਲੂ ਲਏ ਨੇ ਵੱਡੇ ਸਾਈਜ਼ ਦੇ, ਇਹਨਾਂ ਨੂੰ ਆਪਾਂ ਕੱਟ ਲਿਆ ਏ ਤੇ ਹੁਣ ਆਪਾਂ ਐਡ ਕਰ ਦਾਂਗੇ, ਕਿਉਂਕਿ ਜਿਹੜੀ ਮੇਥੀ ਉਹ ਤਾਂ ਆਪਾਂ ਪਹਿਲਾਂ ਇੱਕ ਵਾਰ ਉਹਨੂੰ ਭੁੰਨ ਲਿਆ ਏ, ਉਹਨੂੰ ਜ਼ਿਆਦਾ ਹੁਣ ਪਕਾਉਣ ਦੀ ਜ਼ਰੂਰਤ ਨਹੀਂ। ਪਰ ਜਿਹੜੇ ਆਲੂ ਆਪਣੇ ਬਿਲਕੁਲ ਕੱਚੇ ਆ, ਇਸ ਕਰਕੇ ਆਪਾਂ ਪਹਿਲਾਂ ਇਕੱਲੇ ਆਲੂਆਂ ਨੂੰ ਪਕਾ ਲਾਂਗੇ ਇੱਕ ਤੋਂ ਡੇਢ ਮਿੰਟ ਦੇ ਲਈ ਮਸਾਲੇ ਦੇ ਵਿੱਚ। ਜਦੋਂ ਇਹ ਥੋੜ੍ਹੇ ਸੋਫਟ ਹੋ ਜਾਣਗੇ ਫਿਰ ਆਪਾਂ ਮੇਥੀ ਜਿਹੜੀ ਉਹ ਇਹਦੇ ਵਿੱਚ ਐਡ ਕਰਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਤਾਂ ਜੋ ਤੜਕਾ ਏ ਨੀਚੇ ਨਾ ਲੱਗੇ। ਬਿਲਕੁਲ ਸਲੋ ਫਲੇਮ ਕਰਤੀ ਹੈ ਤੇ ਇਹਨੂੰ ਕਵਰ ਕਰਕੇ ਇੱਕ ਮਿੰਟ ਲਈ ਆਪਾਂ ਜਿਹੜੇ ਹੈਗੇ ਆਲੂ ਉਹਨਾਂ ਨੂੰ ਪਕਾ ਲਾਂਗੇ। ਇਹ ਆਲੂ ਤੁਹਾਡੀ ਮਰਜ਼ੀ, ਤੁਸੀਂ ਜ਼ਿਆਦਾ ਪਾਉਣੇ ਘੱਟ ਪਾਉਣੇ ਆ। ਮੈਂ ਬੱਚਿਆਂ ਕਰਕੇ ਥੋੜ੍ਹੇ ਜਿਹੇ ਆਲੂ ਜ਼ਿਆਦਾ ਪਾਏ, ਕਿਉਂਕਿ ਬੱਚਿਆਂ ਨੇ ਤਾਂ ਤੁਹਾਨੂੰ ਪਤਾ ਵਿੱਚੋਂ ਆਲੂ ਕੱਢ ਕੇ ਹੀ ਖਾਣੇ ਹੁੰਦੇ ਆ ਸਬਜ਼ੀ ਦੇ ਵਿੱਚੋਂ। ਇਹ ਦੇਖੋ ਆਲੂ ਆਪਣੇ ਜਿਹੜੇ ਨੇ ਤਕਰੀਬਨ ਹੋ ਹੀ ਗਏ ਨੇ, ਬਸ ਇਹਨਾਂ ਨੂੰ ਹੁਣ ਥੋੜ੍ਹਾ ਜਿਹਾ ਹੀ ਸੇਕ ਹੋਰ ਚਾਹੀਦਾ ਹੈ, ਜ਼ਿਆਦਾ ਜ਼ਿਆਦਾ ਤਾਂ ਇਹ ਪੱਕ ਹੀ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਜਿਹੜੀ ਮੇਥੀ ਆਪਾਂ ਭੁੰਨ ਕੇ ਰੱਖੀ ਸੀ ਉਹ ਐਡ ਕਰ ਦਾਂਗੇ ਤੇ ਕਰ ਦਾਂਗੇ ਅੱਛੀ ਤਰ੍ਹਾਂ ਮਿਕਸ। ਬਸ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਅੱਛੇ ਤਰੀਕੇ ਦੇ ਨਾਲ ਉੱਪਰੋਂ ਕਵਰ ਕਰ ਦਾਂਗੇ ਪਲੇਟ ਨਾਲ ਜਾਂ ਢੱਕਣ ਨਾਲ, ਤੇ ਬਿਲਕੁਲ ਜਿਹੜੀ ਫਲੇਮ ਹੈਗੀ ਆ ਸਲੋ ਕਰ ਦਾਂਗੇ। ਤੇ ਬਸ ਇਹਨੂੰ ਹੁਣ ਅੱਧਾ ਕੁ ਮਿੰਟ ਹੀ ਲੱਗਣਾ ਹੈ ਇੱਕ, ਤੇ ਐ ਆਪਾਂ ਇਹਨੂੰ ਜਿਹੜਾ ਹੈਗਾ ਪਕਾ ਲਵਾਂਗੇ ਅੱਛੇ ਤਰੀਕੇ ਨਾਲ। ਇਹ ਸਬਜ਼ੀ ਦੇਖੋ ਆਪਣੀ ਬਣ ਕੇ ਰੈਡੀ ਆ, ਕਿਉਂਕਿ ਇਹ ਸਿਰਫ ਬੱਚਿਆਂ ਨੇ ਟਿਫਨ ਦੇ ਵਿੱਚ ਹੀ ਲੈ ਕੇ ਆਉਣੀ, ਇਸ ਕਰਕੇ ਮੈਂ ਥੋੜ੍ਹੀ ਬਣਾਈ ਹੈ ਸਬਜ਼ੀ, ਉਹਨਾਂ ਵਾਸਤੇ ਫਰੈਸ਼ ਬਣਾਈ ਹੈ। ਇਹ ਦੇਖੋ ਸਬਜ਼ੀ ਆਪਣੀ ਕਿੰਨੀ ਵਧੀਆ ਸੋਹਣੀ ਤੇ ਟੇਸਟੀ ਬਣ ਕੇ ਰੈਡੀ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।